ਸਾਥੀਓ ਨਮਸਕਾਰ ਕਿ ਮੈਂ ਹੁਣੇ ਇਲੈਕਸ਼ਨ ਦੀ ਜਿਹੜੀ ਕੈਂਪੇਨ ਕਰਕੇ ਅੱਜ ਹੱਥ ਕਰ ਪਹੁੰਚਿਆ ਆ ਕਿ ਮੈਂ ਹੁਣੇ ਹੁਣੇ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਮੈਂ 2 ਦਿਨ ਪਹਿਲੇ ਫੇਸਬੁਕ ਦੇ ਉੱਤੇ ਲਾਈਵ ਆ ਕੇ ਇਹ ਕਿਹਾ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ 2 ਨੰਬਰ ਦੇ ਕੰਮ ਹੈ ਉਹ ਕਿਹੜਾ ਐਮ.ਐਲ.ਏ ਕਰ ਰਿਹਾ ਤੇ ਕਿਹਨਾਂ ਦੇ ਸਿਰ ਤੇ ਕਰ ਰਿਹਾ ਉਹਨਾਂ ਦੀਆਂ ਕੁਝ ਰਿਕਾਰਡਿੰਗਾਂ ਜਿਹੜੀਆਂ ਮੇਰੇ ਕੋਲ ਹੈ ਉਹ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਣਾ ਚਾਹੁੰਦਾ ਤੇ ਮੈਂ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਕਿ ਮੈਂ ਤੁਹਾਨੂੰ 5 ਤਰੀਕ ਦਾ ਸਮੇਂ ਦੇਣਾ ਕਿ ਤੁਸੀਂ ਮੈਨੂੰ ਕਿਸੇ ਵੀ ਜਗ੍ਹਾ ਬੁਲਾ ਲਓ ਕਿਉਂਕਿ ਨੈਤਿਕ ਦਰਸਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਕਿਉਂਕਿ ਮੇਰਾ ਪਾਰਟੀ ਦੀ ਵਿਚਾਰਧਾਰਾ ਲੱਗਿਆ ਤੁਹਾਡੀ ਲੱਗਿਆ ਮੈਂ ਇਲੈਕਸ਼ਨ ਲੜ ਰਿਹਾ ਆਪਣੀ ਪਾਰਟੀ ਤੁਸੀਂ ਆਪਣੀ ਪਾਰਟੀ ਦਾ ਵਿਚਾਰ ਕਰ ਰਹੇ ਹੋ ਪਰ ਇੱਕ ਮੁੱਖ ਮੰਤਰੀ ਦੀ ਕੁਰਸੀ ਨਾਤੇ ਅਗਰ ਇਸ ਪੰਜਾਬ ਦਾ ਬਰਬਾਦ ਹੋ ਰਿਹਾ ਉਹ ਕੌਣ ਕਰ ਰਿਹਾ ਉਹ ਤੁਹਾਡੀ ਜ਼ਿੰਮੇਵਾਰੀ ਹੈ ਉਸ ਦੇ ਲਿਹਾਜ਼ ਦੇ ਵਿੱਚ ਮੈਂ ਇੱਕ ਵੀਡੀਓ ਦੇ ਮਾਦਮ ਦੇ ਨਾਲ ਸੀਐਮ ਸਾਹਿਬ ਨੂੰ ਇਹ ਕਹਿਆ ਸੀ ਕਿ ਮੈਨੂੰ ਕਿਤੇ ਵੀ ਬੁਲਾ ਲਓ ਪਰ ਅੱਜ ਉਹਨਾਂ ਦਾ ਜਿਹੜਾ ਰਵਈਆ ਸੀ ਉਹਨਾਂ ਦੇ ਚਿਹਰੇ ਉੱਤੇ ਜਿਹੜੀ ਕਲੀਅਰ ਲੱਗ ਰਿਆ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ ਉਹਨਾਂ ਦੇ ਚਿਹਰੇ ਤੇ ਕਲੀਅਰ ਦਿਖਾਈ ਦੇ ਰਹੀ ਸੀ ਕਿ ਮੁੱਖ ਮੰਤਰੀ ਇੱਕ ਛੋਟੇ ਜਿਹੇ ਗਰੀਬ ਘਰ ਦੇ ਬੱਚੇ ਤੋਂ ਘਬਰਾਇਆ ਹੋਇਆ ਗਰੀਬ ਘਰ ਦਾ ਬੱਚਾ ਜਿਹਨੂੰ ਮੇਰੇ ਲੋਕਾਂ ਨੇ ਐਮਐਲਏ ਬਣਾ ਕੇ ਭੇਜਿਆ ਅੱਜ ਪੂਰਾ ਪੰਜਾਬ ਦਾ ਤਰਤਰ ਮੰਤਰਥੇ ਲਿਆ ਕੇ ਖੜਾ ਕੀਤਾ ਐਮਐਲਏ ਮਨਿਸਟਰ ਚੇਅਰਮੈਨ ਮੁੱਖ ਮੰਤਰੀ ਦਾ ਪਰਿਵਾਰ ਅੱਜ ਮੇਰੇ ਲੋਕਾਂ ਨੇ ਗਲੀ ਗਲੀ ਚ ਵਾੜ ਦਿੱਤਾ ਪਰ ਮੈਨੂੰ ਹੈਰਾਨ ਹੋਇਆ ਕਿ ਸੀਐਮ ਸਾਹਿਬ ਜਿਹਦੇ ਤੋਂ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ ਜਿਹੜੀ ਇੱਕ ਨਾਗਰਿਕ ਨਾਤੇ ਮੈਨੂੰ ਇੱਕ ਇਸ ਪੰਜਾਬ ਦਾ ਪੁੱਤ ਨਾਤੀ ਮੈਨੂੰ ਬੁਲਾ ਕੇ ਕਹਿਣਗੇ ਕਿ ਜੇ ਕੋਈ ਗਲਤ ਹੈ ਮੈਂ ਉਹਰੇ ਖਿਲਾਫ ਸਖ਼ਤ ਕਚੈਲ ਨਵਾੰਗਾ ਔਰ ਇਨਸਾਫ ਦਵਾੰਗਾ ਪਰ ਅੱਜ ਉਸ ਤਰੀਕੇ ਨਾਲ ਕਹਿ ਕੇ ਗਏ ਆ ਕੱਲ ਯਾਦ ਕਰ ਲੈ ਮੇਰੀ ਅੱਜ ਉਹ ਤੇ ਜਿਹੜੇ ਤੂੰ ਕਰਨੇ ਆ ਤੂੰ ਕਰ ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਬਦ ਨਹੀਂ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ ਫਿਰ ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਡ ਕਿਉਂ ਕਰਦਾ 5 ਤਰੀਕ ਦੀ ਵੇਡ ਕਿਉਂ ਕਰਨਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਯੂ ਆਰ ਟੇਕ ਆਫ ਫੇਸਬੁੱਕ ਤੇ ਕੋਈ ਮਾਦਣਾ ਚ ਮੈਨੂੰ ਕੋਈ ਕਹਿ ਰਿਹਾ ਜਿਹੜਾ ਨੇ ਕੱਲ ਜਿਹੜਾ ਕੱਢਣਾ 5 ਤਰੀਕ ਕਰਨੇ ਆ 5 ਨੂੰ ਕੱਢ ਕੱਲ ਕੱਢ ਉਹਨੇ ਕੱਢ ਦੇ ਤਾਨੂੰ ਕੋਈ ਫਰਕ ਨਹੀਂ ਜਾਂਤੇ ਤੁਹਾਡੇ ਕਹਿਣ ਦਾ ਮਤਲਬ ਤੁਸੀਂ ਡਰਾ ਰਹੇ ਹੋ ਧਮਕਾ ਰਹੇ ਹੋ ਤੁਸੀਂ ਸਰਕਾਰ ਦੇ ਵੱਲੋਂ ਮੈਨੂੰ ਡਰਾਉਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਮੈਂ ਇਸ ਤਰੀਕੇ ਦੇ ਨਾਲ ਹੀ ਕਿਹਾ ਸੀ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿਹਾ ਸੀ ਜੇ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਤੁਸੀਂ ਇਮਾਨਦਾਰ ਪਾਰਟੀ ਹੈ ਅਸੀਂ ਇਮਾਨਦਾਰ ਲੋਕ ਹੈ ਪੂਰਾ ਫੈਸਲਾ ਕਰਨ ਲਈ ਤੁਹਾਨੂੰ ਮੈਂ ਚਾਹੁੰਦਾ ਚਲੋ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਚੈਲੰਜ ਜਿਹੜਾ 5 ਤਰੀਕ ਦਾ ਨਹੀਂ ਕਬੂਲਿਆ ਨਹੀਂ ਮੰਗਾਈਆ ਮੈਂ ਤੁਹਾਡਾ ਚੈਲੰਜ ਕਬੂਲ ਕਰ ਰਿਹਾ ਕੱਲ ਸਵੇਰੇ ਕੱਲ ਸਵੇਰੇ 4 ਤਰੀਕ ਮੈਂ 2 ਵਜੇ ਬਹੁ ਜਗਜੀਮਰ ਰਾਮ ਚੌਂਕ ਦੇ ਵਿੱਚ ਕੁਰਸੀ ਲਗਾ ਕੇ ਬੈਠਾਂਗਾ ਔਰ ਤੁਹਾਡੀ ਵੀ ਕੁਰਸੀ ਨਾਲ ਲਗਾਵਾਂਗਾ ਤੁਹਾਡਾ ਮੈਂ ਇੰਤਜ਼ਾਰ ਕਰਾਂਗਾ ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਰਹੇ ਹੋ ਤੁਹਾਡਾ ਮੈਂ ਇੰਤਜ਼ਾਰ ਕਰਾਂਗਾ ਸਾਰੀਆਂ ਆਡੀਓ ਨਾਲ ਲੈ ਕੇ ਆਵਾਂਗਾ ਸਾਰੇ ਐਵੀਡੈਂਸ ਨਾਲ ਲੈ ਕੇ ਆਵਾਂਗਾ ਤੁਸੀਂ ਕੱਲ ਬਾਉ ਜਗਜੀਵਨ ਰਾਮ ਚੌਕ ਤੇ ਪਹੁੰਚ ਗਏ ਮੇਰੇ ਕੋਲ ਸਾਰੀਆਂ ਆਡੀਓ ਲੈ ਲਿਓ ਅਗਰ ਉਹਨਾਂ ਆਡੀਓ ਦੇ ਵਿੱਚ ਤੁਹਾਡੇ ਐਮਐਲਏ ਦਾ ਜ਼ਿਕਰ ਨਾ ਹੋਵੇ ਤੁਹਾਡੇ ਪਰਿਵਾਰ ਦਾ ਜ਼ਿਕਰ ਨਾ ਹੋਵੇ ਤੇ ਜਿਹੜੇ ਤੁਹਾਡੇ ਇੱਕ ਹੁਨਾਰ ਜਿਹੜਾ ਦਿੱਲੀ ਦਾ ਜਿਹੜਾ ਕਹਿੰਦਾ ਕਿ ਮੈਂ ਐਡਵਾਈਜ਼ਰ ਹਾਂ ਦਿੱਲੀ ਦਾ ਦੀਪਕ ਬਾਲੀ ਜੀ ਦੇ ਮੇਰੇ ਕੋਲ ਐਵੀਡੈਂਸ ਨਾ ਹੋਣ ਤੇ ਮੇਰੇ ਖਿਲਾਫ ਕਾਰਵਾਈ ਕਰਿਓ ਨਹੀਂ ਤੇ ਨੈਤਿਕ ਧਾਰ ਦੇ ਉੱਤੇ ਕਲ ਸਤੀਪਾ ਦੇਖਿਆ ਜਾਈਓ ਕਿ ਮੇਰੇ ਲੋਕ ਜਿਹੜੇ ਪੰਜਾਬ ਨੂੰ ਲੁੱਟ ਰਹੇ ਐ ਮੈਂ ਉਹਨਾਂ ਦਾ ਮੁਖੀ ਐ ਤੇ ਮੈਂ ਜਸੂਫਾ ਦੇ ਰਹੇ ਐ ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਜਾ ਰਿਹਾ ਕਿ ਜੇ ਤੁਸੀਂ ਵੀ ਪਹੁੰਚਣਾ ਚਾਹੋ ਕੱਲ 2 ਵਜੇ ਬਾਉ ਜਗਜੀਤ ਸਿੰਘ ਰਾਮ ਚੌਂਕ ਤੇ ਪਹੁੰਚ ਕੇ ਕੱਲ ਲਾਈਵ ਮੇਰਾ ਚੱਲੇਗਾ ਜਿਹਦੇ ਮਾਧਮ ਦੇ ਨਾਲ ਮੈਂ ਸਾਰੀਆਂ ਆਡੀਓ ਜਨਤਾ ਦੇ ਵਿੱਚ ਰੱਖਾਂਗਾ ਮੁੱਖ ਮੰਤਰੀ ਸਾਹਿਬ ਨੂੰ ਦਵਾਂਗਾ ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਇੰਤਿਆਰ ਕਰਾਂਗਾ ਸਪੈਕਟਫੁਲੀ ਇੱਜ਼ਤ ਕਰਾਂਗਾ ਤੁਹਾਡੇ ਚਰਨਾਂ ਨੂੰ ਛੂਹਾਂਗਾ ਪਰ ਹੁਣ ਮੇਰਾ ਵੀ ਜਿਹੜਾ ਇਹ ਚੈਲੰਜ ਤੁਹਾਡਾ ਤੇ ਮੈਂ ਕਬੂਲ ਕਰ ਲਿਆ ਕੱਲ ਜਰੂਰ 2 ਵਜੇ ਪਹੁੰਚਦੇ ਹੋ ਬਾਉ ਜਗਜੀ ਮਹਾਰਾਮ ਚੌਕ ਅਗਰ ਤੁਹਾਨੂੰ ਨਾ ਪਤਾ ਲੱਗੇ ਐਡਰੈਸ ਤੇ ਮਦਦ ਦਿਓ ਮੈਂ ਲੋਕੇਸ਼ਨ ਵੀ ਤੁਹਾਨੂੰ ਸੈਂਡ ਕਰ ਦਿਆਂਗਾ ਬਾਕੀ ਜਿਹੜਾ ਫੈਸਲਾ ਹੈ ਮੈਨੂੰ ਲੱਗਦਾ ਕਿ ਹੁਣ 10 ਤਰੀਕ ਨੂੰ ਨਹੀਂ ਹੋਣਾ ਹੁਣ ਫੈਸਲਾ 4 ਤਰੀਕ ਹੀ ਲੋ ਕਰ ਦੇਣਗੇ ਕਿ ਕਿਹੜੀ ਪਾਰਟੀ ਨੂੰ ਵੋਟ ਦੇਣੀ ਹੈ ਤੇ ਕਿਹੜੇ ਲੋਕਾਂ ਨੂੰ ਚਲਦਾ ਕਰਨਾ ਪੰਜਾਬ ਚ ਇਹ ਲੋਕ ਤਿਆਰ ਕਰਨਗੇ ਤੇ ਬਹੁਤ ਖੁਸ਼ ਕੁਝ ਅਜ ਬੋਲ ਕੇ ਗਿਓ ਤੁਹਾਡਾ ਤੇ ਬੋਲਣਾ ਮੈਨੂੰ ਲੱਗਦਾ ਕਿ ਅਧਕਾਰ ਹੈ ਕਿ ਲੋਕਾਂ ਨੂੰ ਡਰਾਣਾ ਧਮਕਾਣਾ ਮੇਰੇ ਪਰਿਵਾਰ ਦਾ ਨੁਕਸਾਨ ਕਰਨਾ ਬੇਚਿੰਤਾ ਮੈਂ ਬੈਠਾ ਹਾਂ ਜਿਸ ਪਾਰਟੀ ਦੇ ਨਾਲ ਮੈਂ ਜੁੜਿਆ ਉਸ ਪਾਰਟੀ ਵੀ ਇਸ ਦੇ ਚੰਮ ਕਰ ਰਹੀ ਹੈ ਮੈਂ ਤੁਹਾਡਾ ਕੱਲ 2 ਵਜੇ ਬੌਧਿਕ ਨੀ ਮਹਾਰਾਮ ਚੌਕ ਤੇ ਇੰਤਜ਼ਾਰ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਠੀਕ ਹੈ ਤੇ ਬਾਕੀ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਹੀ ਕਵਾਂਗਾ ਕਿ ਮੇਰਾ ਸਾਥ ਦਿਓ ਮੇ ਨੂੰ ਹਿੰਮਤ ਦਿਓ ਕਿ ਜਿਹੜੀ ਮੈਂ ਲੜਾਈ ਹੈ ਸੱਚ ਔਰ ਝੂਠ ਦੀ ਇਹ ਮੈਂ ਲੜ ਸਕਾਂ ਔਰ ਇਸ ਲੜਾਈ ਦੇ ਵਿੱਚ ਅਗਰ ਮੇਰਾ ਕੋਈ ਨਿੱਜੀ ਨੁਕਸਾਨ ਹੁੰਦਾ ਹੈ ਉਹਦੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਏਗੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਕਰਦਾ ਕਿ ਕੱਲ 2 ਵਜੇ ਬਾਉਜੀਗ ਜੀਵਨ ਆਮ ਚੌਕ ਪਹੁੰਚੋ ਅਤੇ ਮੈਨੂੰ ਹਿੰਮਤ ਦਿਓ ਕਿ ਮੈਂ ਅੱਜ ਸਰਕਾਰ ਦੇ ਜਿਹੜੇ ਲੋਕ ਲੋਟੂ ਤੋਂ ਲੈ ਜਲਾ ਪੰਜਾਬ ਨੂੰ ਲੁੱਟ ਰਿਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕਾਂ ਦੇ ਵਿੱਚ ਇਹਰੇ ਖੋਲਾਂਗਾ ਕਿ ਕਿਹੜੀਆਂ ਰਿਕਵਰੀਆਂ ਚੱਲ ਰਹੀਆਂ ਅਤੇ ਕਿਹੜੇ ਲੋਕ ਕਲੋਨੀयां ਤੋਹਫਤਾ ਲੈ ਰਹੇ ਆ ਜਿਹੜੇ ਬਿਲਡਿੰਗਾਂ ਤੋਂ ਤੋਹਫਤਾ ਲੈ ਰਹੇ ਆ ਉਹਨਾਂ ਵੀ ਲੋਕਾਂ ਨੂੰ ਤੁਹਾਨੂੰ ਉਹਨਾਂ ਦੀ ਵੀ ਲਿਸਟ ਬੜੀ ਜਲਦੀ ਦੇ ਜਾ ਰਿਹਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ